ਅੱਜ ਗੱਲ ਕਰਦੇ ਹਾਂ ਜੀ ਵੱਖੋ ਵੱਖ ਲੋਕਾਂ ਵੱਲੋਂ ਕੀਤੀਆਂ ਗਈਆਂ ਭਵਿੱਖਬਾਣੀਆਂ। ਬਾਬਾ ਵੇਗਾ ਜਿਹੜਾ ਬਲਗਾਰੀਆ ਦਾ, ਅੱਜ ਤੋਂ ਕਾਫੀ ਸਮਾਂ ਪਹਿਲਾਂ, ਜਿਹਨੇ 50 ਸਾਲ ਪਹਿਲਾਂ ਤਕਰੀਬਨ ਕੁਝ ਭਵਿੱਖਬਾਣੀਆਂ ਕੀਤੀਆਂ ਸੀ ਜੋ ਸੱਚੀਆਂ ਸਾਬਤ ਹੋਈਆਂ। ਅਤੇ ਉਸ 1996 ਦੇ ਵਿੱਚ ਉਹ ਬਾਬਾ ਜਾਂ ਬਾਬੀ ਸੀ ਜਿਹੜੀ, ਉਹ ਮਰ ਚੁੱਕੀ ਹੈ। ਪਰ ਕਹਿੰਦੇ ਆ ਵੀ ਉਹਨੂੰ ਅੱਖਾਂ ਤੋਂ ਵੀ ਨਹੀਂ ਦਿਸਦਾ ਸੀ, ਪਰ ਉਹ ਬਹੁਤ ਸਾਰਾ ਜਿਹੜਾ ਆ ਉਹ ਕੁਝ ਲਿਖ ਗਈ ਹੈ, ਅਤੇ ਜਿਹਦੇ ਬਿਹਾਵ 'ਤੇ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਕਿ 2025 ਤੋਂ ਲੈ ਕੇ 2032 ਦੇ ਵਿੱਚ ਵਿੱਚ ਜਿਹੜਾ ਉਹ ਦੁਨੀਆ 'ਤੇ ਬਹੁਤ ਭਾਰੀ ਜਿਹੜੀ ਉਹ ਪਵੇਗੀ ਅਤੇ ਕਲਯੁੱਗ ਦਾ ਅੰਤ ਹੋਵੇਗਾ ਅਤੇ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋਵੇਗੀ। ਵੈਸੇ ਜੇ ਦੇਖਿਆ ਜਾਵੇ ਤਾਂ ਯੁੱਗ ਤਾਂ ਬਦਲ ਰਿਹਾ ਹੈ, ਬਹੁਤ ਸਾਰੀ ਜਿਹੜੀ ਤਰੱਕੀ ਹੈ ਦੁਨੀਆ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਨਾਲ ਉਹ ਕੀਤੀ ਜਾ ਰਹੀ ਹੈ, ਪਰ ਉਹ ਤਰੱਕੀ ਦੇ ਨਾਲ ਨਾਲ ਸਾਡੀਆਂ ਜਿਹੜੀਆਂ ਮੁਸ਼ਕਲਾਂ ਆ ਕਿਸੇ ਹੱਦ ਤੱਕ ਉਹ ਵੀ ਵੱਧਦੀਆਂ ਜਾ ਰਹੀਆਂ ਨੇ। ਗਲੋਬਲ ਵਾਰਮਿੰਗ ਜਾਂ ਕਲਾਈਮੇਟ ਚੇਂਜ, ਇਹ ਸ਼ਬਦ ਆਪਾਂ ਅੱਗੇ ਬਹੁਤ ਘੱਟ ਸੁਣਦੇ ਸੀ, ਪਰ ਹੁਣ ਥੋੜ੍ਹੇ ਕੁ ਚਿਰ ਦੇ ਵਿੱਚੋਂ ਜਿਹੜਾ ਵੈਦਰ ਆ ਉਹ ਕਾਫੀ, ਜਿਵੇਂ ਪਿਛਲੇ ਸਾਲ ਗਰਮੀ ਬੜੀ ਪਈ, ਐਤਕੀ ਠੰਡ ਜਿਹੜੀ ਆ ਉਹ ਕੁਝ ਦਿਨ ਹੀ ਪਈ ਅਤੇ ਬਾਅਦ ਦੇ ਵਿੱਚ ਜਿਹੜਾ ਮੌਸਮ ਆ ਉਹਦੇ ਵਿੱਚ ਬੜੀ ਤਬਦੀਲੀ ਆ ਗਈ ਹੈ। ਅਤੇ ਬਾਬਾ ਵੇਗਾ ਜਿਹੜੇ 50 ਸਾਲ ਪਹਿਲਾਂ ਭਵਿੱਖਬਾਣੀਆਂ ਕਰ ਗਏ ਆ, ਉਹਦੇ 'ਚੋਂ ਬਹੁਤ ਸਾਰੀਆਂ ਜਿਹੜੀਆਂ ਸੱਚੀਆਂ ਹੋਈਆਂ ਨੇ, ਅਤੇ ਉਸੇ ਬਿਹੇਵ ਦੇ ਉੱਤੇ ਜਿਹੜਾ ਆ ਟਰੰਪ ਆ, ਅਤੇ ਟਰੰਪ ਜਿੱਦਣ ਦਾ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਸਰਪੰਚ ਬਣਿਆ, ਅਤੇ ਉਸ ਦਿਨ ਦਾ ਉਹਨੇ ਬੜਾ ਜਿਹੜੀ ਆ ਉਹ ਸਾਰੇ ਦੇਸ਼ਾਂ ਦੇ ਵਿੱਚ ਹਾਹਾਕਾਰ ਮਚਾਈ ਹੋਈ ਹੈ। ਅਤੇ ਯੂਰਪ ਦਾ ਅਤੇ ਰੂਸ ਦਾ, ਯੂਰਪ ਦਾ ਅਤੇ ਅਮਰੀਕਾ ਦਾ, ਇਰਾਨ ਦਾ ਅਤੇ ਅਮਰੀਕਾ ਦਾ, ਕਾਫੀ ਸਾਰੀਆਂ ਜਿਹੜੀਆਂ ਲੜਾਈਆਂ ਆ ਉਹ ਲੱਗਣ ਦੇ ਆਸਾਰ ਆ। ਉੜੀਸਾ ਦਾ ਇੱਕ ਗ੍ਰੰਥ ਸੀਗਾ ਜਿਸ ਦਾ ਨਾਮ ਸੀਗਾ, ਆਪਾਂ ਪਿੱਛੇ ਵੀ ਗੱਲ ਕੀਤੀ ਸੀ, ਭਵਿੱਖ ਤੋਂ ਮਾਲਿਕਾ। ਉਹ ਕੁਝ ਮਹਾਂਪੁਰਸ਼ਾਂ ਵੱਲੋਂ ਲਿਖਿਆ ਗਿਆ ਅਤੇ ਉਸ ਦੇ ਵਿੱਚ ਵੀ ਇਹ ਜਿਹੜੀ ਗੱਲ ਆ ਉਹ ਕੀਤੀ ਗਈ ਸੀ। ਬਾਬਾ ਵੇਂਗਾ ਦੀ ਜਿਹੜੀ ਹੈਗੀ ਆ ਭਵਿੱਖਬਾਣੀ, ਉਹਦੇ ਵਿੱਚ ਉਹਨਾਂ ਨੇ ਲਿਖਿਆ, ਬਾਬੇ ਵੇਂਗਾ ਵਾਲੀ ਭਵਿੱਖਬਾਣੀ 'ਚ ਲਿਖਿਆ ਕਿ 40 ਜਿਹੜੇ ਆ ਉਹ ਪਰਮਾਣੂ ਹਮਲੇ ਜਿਹੜੇ ਆ, ਧਮਾਕੇ ਜਿਹੜੇ ਆ ਹੋਣਗੇ, ਅਤੇ ਇਸ ਵਿੱਚ ਕਲਯੁੱਗ ਦਾ ਮਹਾਂਭਾਰਤ ਜਿਹੜਾ ਆ ਉੱਦਾਂ ਦੀ ਲੜਾਈ ਜਿਹੜੀ ਆ ਉਹ ਲੱਗੇਗੀ।
ਸੀਰੀਆ 'ਤੇ ਜਿਹੜੀ ਵਰਲਡ ਵਾਰ ਆ ਉੱਥੋਂ ਇਹ ਸ਼ੁਰੂ ਹੋਏਗੀ। ਅਤੇ 20 ਸਾਲ ਪਹਿਲਾਂ ਇਹ ਜਿਹੜਾ ਬਾਬਾ ਸੀਗਾ ਅਤੇ ਉਹ ਮਰ ਚੁੱਕਾ ਆ। ਅਤੇ ਚੀਨ ਜਿਹੜਾ ਆ ਉਹ ਪਰਮਾਣੂ ਯੁੱਧ ਦੀ ਸ਼ੁਰੂਆਤ ਕਰੇਗੀ। ਟੈਨਸ਼ਨ ਦੇ ਨਾਲ ਲੋਕ ਪਾਗਲ ਹੋਣਗੇ, ਨੀਂਦ ਨਹੀਂ ਆਏਗੀ, ਆਪਾਂ ਗੱਲ ਅੱਗੇ ਵੀ ਕੀਤੀ ਹੈ, ਹੈ ਨਾ। ਅਤੇ ਇਸ ਵਿਸ਼ੇ ਨੂੰ ਲੈ ਕੇ ਮਾਰਚ 2025 ਦੇ ਐਂਡਲੇ ਹਫ਼ਤੇ ਤੋਂ ਲੈ ਕੇ ਇਸ ਵਿਸ਼ੇ ਨੂੰ ਜਿੱਥੇ ਇੰਟਰਨੈਸ਼ਨਲ ਜਰਨਲਿਸਟ ਜਿਹੜੇ ਆ ਉਹ ਡਿਬੇਟਾਂ ਕਰ ਰਹੇ ਆ, ਮੱਕੜ ਵਰਗੇ ਜਿਹੜੇ ਆ ਉਹਨਾਂ ਨੇ ਵੀ ਇਸ ਗੱਲ 'ਤੇ ਜਿਹੜੀ ਉਹ ਗੱਲਬਾਤ ਕੀਤੀ ਹੈ। ਅਤੇ ਸਨੀ ਦੀ ਸਾੜ ਛਤੀ ਵਗੈਰਾ ਇੱਦਾਂ ਦੀਆਂ ਜਿਹੜੇ ਲੋਕ ਇਹਨਾਂ 'ਚ ਯਕੀਨ ਰੱਖਦੇ ਆ, ਹੈ ਨਾ। ਅਤੇ ਨੈਸ਼ਨਲ ਮੀਡੀਆ ਆਪਣੇ ਵਾਲਾ ਜਿਹੜਾ ਆ ਉਹਦਾ ਤਾਂ ਉਹਦੇ ਬਾਬਿਆਂ ਦਾ ਵੀ ਬੜਾ ਜ਼ੋਰ ਲੱਗਾ ਹੋਇਆ। ਪਰ ਇੱਕ ਗੱਲ ਜਿਵੇਂ ਕੱਲ੍ਹ ਉਹਨਾਂ ਨੇ ਕਿਹਾ ਸੀਗਾ ਕਿ ਮਾਰਚ ਦੇ ਆਖਰੀ ਹਫ਼ਤੇ 'ਚ ਇਸ ਦਾ ਜਿਹੜਾ ਆ ਉਹ ਪ੍ਰਕੋਪ ਜਿਹੜਾ ਉਹ ਦਿਸਣਾ ਸ਼ੁਰੂ ਹੋ ਜਾਏਗਾ। ਅਤੇ ਆਪਾਂ ਵੇਖਿਆ ਕੱਲ੍ਹ 28 ਤਰੀਕ ਨੂੰ benkank ਦੇ ਵਿੱਚ ਜਿਹੜੇ ਆ ਭੁਚਾਲ 7.7 ਦੀ ਤੀਬਰਤਾ ਦੇ ਨਾਲ ਉਹ ਆਇਆ ਅਤੇ ਉੱਥੇ ਕਿੱਡੀਆਂ ਵੱਡੀਆਂ ਜਿਹੜੀਆਂ ਬਿਲਡਿੰਗਾਂ ਸੀਗੀਆਂ ਉਹ ਜਿਹੜੀਆਂ ਢਹਿ ਢੇਰੀ ਹੋ ਗਈਆਂ। ਭੁਚਾਲ ਅਤੇ ਪਾਣੀ ਦੇ ਨਾਲ ਜਿਹੜਾ ਆ ਉਹ ਬਹੁਤ ਜ਼ਿਆਦਾ ਜਿਹੜਾ ਉਹ ਨੁਕਸਾਨ ਹੋਏਗਾ। ਇਹ ਬਾਬਾ ਵੇਂਗਾ ਨੇ ਜਿਹੜਾ ਆ ਉਹ ਵੀ ਜ਼ਿਕਰ ਕੀਤਾ ਸੀ। ਅਤੇ ਇੱਕ ਪ੍ਰਸ਼ਾਂਤ ਕਿਸ਼ੋਰ ਹੈ ਆਪਣੇ ਐਸਟ੍ਰੋਲੋਜਰ, ਉਹਨੇ ਵੀ ਕਿਹਾ ਕਿ 25 ਘਟਨਾਵਾਂ ਜਿਹੜੀਆਂ ਉਹ ਸਮੁੰਦਰ ਦੇ ਪਾਣੀ ਨਾਲ ਵਾਪਰਨਗੀਆਂ ਅਤੇ ਜਿਹੜੇ ਸਥਾਨਾਂ 'ਤੇ ਕਦੇ ਬਰਫ਼ ਨਹੀਂ ਪਈ, ਜਿੱਥੇ ਕਹਿੰਦੇ ਬਰਫ਼ ਨਹੀਂ ਵੀ ਪਈ ਸੀਗੀ ਉੱਥੇ ਬਰਫ਼ ਪਵੇਗੀ। ਜਿਵੇਂ ਆਪਾਂ ਦੇਖਿਆ ਰਾਜਸਥਾਨ ਦੇ ਕਈ ਹਿੱਸਿਆਂ ਦੇ ਵਿੱਚ ਬਰਫ਼ ਪੈ ਗਈ, ਦੁਬਈ ਦੇ ਵਿੱਚ ਜਿੱਥੇ ਕਦੇ ਗਰਮੀ ਦਾ ਕਹਿਰ ਵਾਪਰਦਾ ਹੁੰਦਾ ਸੀ ਅਤੇ ਉੱਥੇ ਬਰਫ਼ ਪੈ ਗਈ। ਭਾਰਤ 'ਚ ਵਰਖਾ ਕਹਿੰਦੇ ਜਿਹੜੀ ਆ ਉਹ 4 ਪ੍ਰਾਂਤ ਜਿਹੜੇ ਆ ਭਾਰਤ ਦੇ, ਉੱਤਰੀ ਭਾਰਤ ਦੇ, ਅਤੇ ਇੱਥੇ ਰਿਕਾਰਡ ਤੋੜ ਵਰਖਾ ਜਿਹੜੀ ਹੋਵੇਗੀ। ਅਤੇ ਰਿਕਾਰਡਡ ਜਿਹੜੇ ਆ ਅਰਥਕੁਇਕ ਯਾਨੀ ਕਿ ਭੁਚਾਲ ਜਿਹੜੇ ਆਉਣਗੇ, ਜਿਵੇਂ ਕਿ ਕੱਲ੍ਹ ਥਾਈਲੈਂਡ ਦੀ ਰਾਜਧਾਨੀ benkank 'ਚ ਆਇਆ। ਅਤੇ ਗਰੀਨਲੈਂਡ ਦੇ ਵਿੱਚ ਬਰਫ਼ ਜਿਹੜੀ ਆ ਕਹਿੰਦੇ ਪਿਘਲ ਜਾਵੇਗੀ ਅਤੇ ਕਿਸੇ ਵੱਡੇ ਨੇਤਾ ਦੀ ਇੰਟਰਨੈਸ਼ਨਲ ਪੱਧਰ 'ਤੇ ਕਿਸੇ ਵੱਡੇ ਨੇਤਾ ਦੀ ਜਿਹੜੀ ਉਹ ਹੱਤਿਆ ਹੋਵੇਗੀ। ਵਿਸ਼ਵ 'ਚ ਜਿਹੜਾ ਆ ਉਹ ਯੁੱਧ ਜਿਹੜਾ ਆ, ਤੀਜਾ ਸੰਸਾਰ ਯੁੱਧ ਜਿਹਨੂੰ ਆਪਾਂ ਕਹਿ ਦਿੰਦੇ ਵਿਸ਼ਵ ਵਰਲਡ ਵਾਰ, ਉਹ ਜਿਹੜੀ ਆ ਉਹ ਲੱਗੇਗੀ। ਇਹਦੇ ਵਿੱਚ ਬੰਗਲਾਦੇਸ਼, ਪਾਕਿਸਤਾਨ, ਸੀਰੀਆ, ਇਹਨਾਂ 'ਚ ਕਹਿੰਦੇ ਜ਼ਿਆਦਾ ਹਾਹਾਕਾਰ ਮਚਣ ਦੇ ਜਿਹੜੇ ਆ, ਅਤੇ ਚਾਈਨਾ 'ਚ, ਤਾਈਵਾਨ 'ਚ ਜਿਹੜਾ ਉਹ ਯੁੱਧ ਹੋਵੇਗਾ। ਅਤੇ ਭਾਰਤ ਦੇ ਵਿੱਚ ਮਜ਼੍ਹਬੀ ਦੰਗੇ ਜਿਹੜੇ ਆ, ਆਪਾਂ ਦੇਖ ਰਹੇ ਹਾਂ ਥੋੜ੍ਹੇ ਦਿਨਾਂ ਤੋਂ ਜਿਹੜੇ ਵੱਡੇ ਲੀਡਰਾਂ ਦੇ ਬਿਆਨ ਆ, ਉਹ ਘੱਟ ਗਿਣਤੀਆਂ ਦੇ ਖਿਲਾਫ ਕਾਫੀ ਜਿਹੜੇ ਆ ਉਹ ਬੋਲੇ ਜਾ ਰਹੇ ਆ, ਜਿਸ ਦੇ ਨਾਲ ਕਿਸੇ ਵੀ ਸਮੇਂ ਜਿਹੜੇ ਦੰਗੇ ਭੜਕ ਸਕਦੇ ਨੇ। ਅਤੇ ਪ੍ਰਸ਼ਾਂਤ ਕਪੂਰ ਨੇ ਵੀ ਇਹੀ ਦੱਸਿਆ ਕਿ ਭਾਰਤ ਦੇ ਵਿੱਚ ਜਿਹੜੇ ਮਜ਼੍ਹਬੀ ਦੰਗੇ ਆ ਉਹ ਭੜਕਣਗੇ। ਅਤੇ ਅਸਮਾਨੀ ਬਿਜਲੀ ਦੀ ਜਿਹੜੀ ਆ ਉਹ ਵੀ ਬਹੁਤ ਜ਼ਿਆਦਾ ਜਾਣੀ ਕਿ ਨੁਕਸਾਨ ਕਰੇਗੀ। ਅਤੇ ਭਾਵੇਂ ਕਿ ਪਰਸੋਂ ਜਾਂ ਚੌਥ 'ਚ ਇਹ ਯੁੱਧ ਵਿਰਾਮ ਲੱਗ ਗਿਆ ਸੀਗਾ, ਪਰ ਫਿਰ ਕੱਲ੍ਹ ਦੀਆਂ ਖਬਰਾਂ ਆ ਰਹੀਆਂ ਨੇ ਕਿ ਯੁੱਧ ਜਿਹੜੇ ਆ ਉਹ ਦੁਬਾਰਾ ਸ਼ੁਰੂ ਹੋ ਚੁੱਕੇ ਆ, ਹੈ ਨਾ। ਅਤੇ ਐਟਮੀ ਬੰਬ ਜਿਹੜੇ ਉਹ ਚੱਲਣਗੇ, ਰੂਸ ਅਤੇ ਫਰਾਂਸ ਦੀ ਨਿਊਕਲੀਅਰ ਟੱਕਰ ਜਿਹੜੀ ਹੈ ਉਹ ਹੋਵੇਗੀ, ਹੈ ਨਾ। ਤਾਂ AI ਜਿਹੜਾ ਇੱਕ ਨਵਾਂ ਸੋਫਟਵੇਅਰ ਆਇਆ, ਆਰਟੀਫਿਸ਼ਲ ਇੰਟੈਲੀਜੈਂਸ, ਇਹਦੇ ਨਾਲ ਵੀ ਲੋਕਾਂ ਦੇ ਦਿਮਾਗ ਜਿਹੜੇ ਖਰਾਬ ਹੋਣਗੇ, ਕਿਉਂਕਿ ਆਪਾਂ ਦੇਖ ਰਹੇ ਹਾਂ ਵੀ ਕਿੰਨਾ ਜ਼ਿਆਦਾ ਜਾਣੀ ਕਿ ਉਹ ਐਡਵਾਂਸ ਹੈਗੀ ਆ। ਅਤੇ ਸਾਡੇ ਲੋਕਾਂ ਨੂੰ ਤਾਂ ਇਹੀ ਇੰਨਾ ਕੀ ਪਤਾ ਕਿ ਕਿਸੇ ਦੀ ਫੋਟੋ ਨੂੰ ਚੱਕ ਕੇ ਕਿਸੇ ਦੇ ਨਾਲ ਕਿੱਦਾਂ ਐਡ ਕਰਨੀ ਆ, ਉਹਦੀ ਉਹ ਕਿੱਦਾਂ ਗਲਤ ਬਣਾ ਕੇ ਤਸਵੀਰ ਜਿਹੜੀ ਆ ਉਹ ਪੇਸ਼ ਕਰਨੀ ਆ। ਜਦ ਕਿ ਇਹਦਾ ਬਹੁਤ ਵੱਡੇ ਪੱਧਰ 'ਤੇ ਜਿਹੜਾ ਆ, ਹੈ ਨਾ, AI ਦਾ ਇੱਕ ਅਲਾਰਮ ਆਇਆ, ਤੁਸੀਂ ਉਹ ਅਲਾਰਮ ਸੈੱਟ ਕਰ ਦਿਓ, ਉਹਨੇ ਤੁਹਾਨੂੰ ਦੇਖ ਲਿਆ ਵੀ ਤੁਸੀਂ ਸਵੇਰੇ 6 ਵਜੇ ਉੱਠਦੇ ਹੋ ਤਾਂ 8 ਵਜੇ ਦਫ਼ਤਰ ਲਈ ਨਿਕਲਦੇ ਆ। ਜੇ ਉਹਨੇ ਦੇਖ ਲਿਆ ਵੀ ਅੱਜ ਇਹਦੇ ਦਫ਼ਤਰ ਵਾਲੇ ਰਸਤੇ ਦੇ ਉੱਪਰ ਟਰੈਫਿਕ ਜ਼ਿਆਦਾ ਹੈ, ਤਾਂ ਉਹ ਤੁਹਾਨੂੰ 10 ਮਿੰਟ ਪਹਿਲਾਂ ਉਠਾਲ ਦੇਗੀ ਕਿ ਉੱਠੋ, ਅੱਜ ਤੁਹਾਡੇ ਜਿਹੜੇ ਉਹ ਟਰੈਫਿਕ ਜ਼ਿਆਦਾ ਹੈ, ਇਸ ਕਰਕੇ ਤੁਹਾਨੂੰ 10 ਮਿੰਟ ਜਿਹੜਾ ਉਹ ਪਹਿਲਾਂ ਤੁਰਨਾ ਪਏਗਾ। ਤਾਂ ਇਹ ਇੱਕ AI ਜਿਹੜੀ ਆ ਨਾ, ਇਹ ਜਿਹਦੇ ਕੋਲ ਹੈਗਾ ਇਹ ਸ਼ਸਤਰ ਅਸਤਰ, ਹੈ ਨਾ, ਅਸਤਰ ਨਹੀਂ ਇਹ ਸ਼ਸਤਰ ਹੀ ਆ ਹੁਣ, ਕਿਉਂਕਿ ਅਗਾਂਹ ਵਾਲੀਆਂ ਜਿਹੜੀਆਂ ਲੜਾਈਆਂ ਲੱਗਣੀਆਂ ਹੈ ਨਾ, ਇਹ ਜ਼ਿਆਦਾ ਜਿਹੜਾ ਆ ਉਹ AI ਨੇ ਹੀ ਇਹਦੇ 'ਚ ਕੰਮ ਕਰਨਾ, ਕਿਉਂਕਿ ਬਹੁਤ ਸਾਰੇ ਡਰੋਨ ਜਿਹੜੇ ਆ ਜੋ ਬਣ ਚੁੱਕੇ ਆ, ਜੈਟ ਬਣ ਚੁੱਕੇ ਆ ਲੜਾਈ ਵਾਲੇ, ਉਹ AI ਦੇ ਨਾਲ ਹੀ ਚੱਲ ਰਹੇ ਆ। ਅਤੇ AI ਦੇ ਨਾਲ ਹੀ ਮੋਬਾਇਲ ਦੇ ਵਿੱਚ ਹੀ ਜਾਣੀ ਕਿ ਤੁਹਾਡਾ ਜਿਹੜਾ ਮੋਬਾਇਲ ਆ, ਤੁਸੀਂ ਤੜਕੇ ਜੋ ਸੋਚਿਆ ਹੁੰਦਾ ਹੈ, ਕਈ ਵਾਰੀ ਤੁਹਾਡਾ ਮੋਬਾਇਲ ਜਦੋਂ ਤੁਸੀਂ ਔਨ ਕਰਦੇ ਆ ਤਾਂ ਉਹੀ ਚੀਜ਼ਾਂ ਜਿਹੜੀਆਂ ਉਹ ਮੂਹਰੇ ਲੈ ਆਉਂਦਾ ਆ। ਇਹਨੂੰ ਕਹਿੰਦੇ ਆ ਮੂਡ ਸਵਿੰਗ। ਤੁਹਾਡੇ ਮੂਡ ਦੇ ਉੱਤੇ ਡਿਪੈਂਡ ਕਰਦਾ, ਜੋ ਤੁਸੀਂ ਸੋਚਿਆ ਫੋਨ ਨੇ ਉਹੀ ਵਿਖਾਇਆ। ਯਾਨੀ ਕਿ AI ਇੰਨਾ ਜ਼ਿਆਦਾ ਜਿਹੜਾ ਅੱਗੇ ਉਹ ਵੱਧ ਚੁੱਕਾ ਆ, ਹੈ ਨਾ। ਅਤੇ ਆਪਾਂ ਇਹ 'ਤੇ ਗੱਲਬਾਤ ਜਿਹੜੀ ਹੈ ਉਹ ਕਰਦੇ ਰਵਾਂਗੇ। ਕੱਲ੍ਹ ਵਾਲੇ ਜਿਹੜੇ ਥਾਈਲੈਂਡ ਦੇ benkank, Myanmar, Bharat, ਚਾਈਨਾ ਦੇ ਵਿੱਚ ਭੁਚਾਲ ਦੇ ਜਿਹੜੇ ਝਟਕੇ ਲੱਗੇ ਆ, ਉਹਨਾਂ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋਇਆ ਅਤੇ ਬਹੁਤ ਲੋਕਾਂ ਦੀ ਜਿਹੜੀ ਮੌਤ ਵੀ ਹੋਈ ਹੈ। ਅਤੇ ਰੱਬ ਅੱਗੇ ਅਰਦਾਸ ਕਰ ਸਕਦੇ ਹਾਂ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਅਤੇ ਜੇ ਆਪਾਂ ਸਾਰੇ ਅਰਦਾਸਾਂ ਕਰੀਏ ਅਤੇ ਕੋਸ਼ਿਸ਼ ਕਰੀਏ ਆਪਣੇ ਆਪ ਨੂੰ ਚੇਂਜ ਕਰਨ ਦੀ, ਕੋਸ਼ਿਸ਼ ਕਰੀਏ ਆਪਣੇ ਆਪ ਨੂੰ ਬਦਲਣ ਦੀ, ਅਤੇ ਧਰਤੀ ਜਿਹੜੀ ਹੈ ਜ਼ਰੂਰ ਬਚ ਸਕਦੀ ਹੈ। ਸੋ ਬਹੁਤ ਸਾਰੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਜੀ ਵੱਖੋ ਵੱਖ ਲੋਕਾਂ ਵੱਲੋਂ ਕੀਤੀਆਂ ਗਈਆਂ ਭਵਿੱਖਬਾਣੀਆਂ। ਬਾਬਾ ਵੇਗਾ ਜਿਹੜਾ ਬਲਗਾਰੀਆ ਦਾ, ਅੱਜ ਤੋਂ ਕਾਫੀ ਸਮਾਂ ਪਹਿਲਾਂ, ਜਿਹਨੇ 50 ਸਾਲ ਪਹਿਲਾਂ ਤਕਰੀਬਨ ਕੁਝ ਭਵਿੱਖਬਾਣੀਆਂ ਕੀਤੀਆਂ ਸੀ ਜੋ ਸੱਚੀਆਂ ਸਾਬਤ ਹੋਈਆਂ। ਅਤੇ ਉਸ 1996 ਦੇ ਵਿੱਚ ਉਹ ਬਾਬਾ ਜਾਂ ਬਾਬੀ ਸੀ ਜਿਹੜੀ, ਉਹ ਮਰ ਚੁੱਕੀ ਹੈ। ਪਰ ਕਹਿੰਦੇ ਆ ਵੀ ਉਹਨੂੰ ਅੱਖਾਂ ਤੋਂ ਵੀ ਨਹੀਂ ਦਿਸਦਾ ਸੀ, ਪਰ ਉਹ ਬਹੁਤ ਸਾਰਾ ਜਿਹੜਾ ਆ ਉਹ ਕੁਝ ਲਿਖ ਗਈ ਹੈ। ਅਤੇ ਜਿਹਦੇ ਬਿਹਾਵ 'ਤੇ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਕਿ 2025 ਤੋਂ ਲੈ ਕੇ 2032 ਦੇ ਵਿੱਚ ਵਿੱਚ ਜਿਹੜਾ ਉਹ ਦੁਨੀਆ 'ਤੇ ਬਹੁਤ ਭਾਰੀ ਜਿਹੜੀ ਉਹ ਪਵੇਗੀ ਅਤੇ ਕਲਯੁੱਗ ਦਾ ਅੰਤ ਹੋਵੇਗਾ ਅਤੇ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋਵੇਗੀ। ਵੈਸੇ ਜੇ ਦੇਖਿਆ ਜਾਵੇ ਤਾਂ ਯੁੱਗ ਤਾਂ ਬਦਲ ਰਿਹਾ ਹੈ, ਬਹੁਤ ਸਾਰੀ ਜਿਹੜੀ ਤਰੱਕੀ ਹੈ ਦੁਨੀਆ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਨਾਲ ਉਹ ਕੀਤੀ ਜਾ ਰਹੀ ਹੈ, ਪਰ ਉਹ ਤਰੱਕੀ ਦੇ ਨਾਲ ਨਾਲ ਸਾਡੀਆਂ ਜਿਹੜੀਆਂ ਮੁਸ਼ਕਲਾਂ ਆ ਕਿਸੇ ਹੱਦ ਤੱਕ ਉਹ ਵੀ ਵੱਧਦੀਆਂ ਜਾ ਰਹੀਆਂ ਨੇ। ਗਲੋਬਲ ਵਾਰਮਿੰਗ ਜਾਂ ਕਲਾਈਮੇਟ ਚੇਂਜ, ਇਹ ਸ਼ਬਦ ਆਪਾਂ ਅੱਗੇ ਬਹੁਤ ਘੱਟ ਸੁਣਦੇ ਸੀ, ਪਰ ਹੁਣ ਥੋੜ੍ਹੇ ਕੁ ਚਿਰ ਦੇ ਵਿੱਚੋਂ ਜਿਹੜਾ ਵੈਦਰ ਆ ਉਹ ਕਾਫੀ, ਜਿਵੇਂ ਪਿਛਲੇ ਸਾਲ ਗਰਮੀ ਬੜੀ ਪਈ ਐਤਕੀ ਠੰਡ ਜਿਹੜੀ ਆ ਉਹ ਕੁਝ ਦਿਨ ਹੀ ਪਈ ਅਤੇ ਬਾਅਦ ਦੇ ਵਿੱਚ ਜਿਹੜਾ ਮੌਸਮ ਆ ਉਹਦੇ ਵਿੱਚ ਬੜੀ ਤਬਦੀਲੀ ਆ ਗਈ ਹੈ। ਅਤੇ ਬਾਬਾ ਵੇਗਾ ਜਿਹੜੇ 50 ਸਾਲ ਪਹਿਲਾਂ ਭਵਿੱਖਬਾਣੀਆਂ ਕਰ ਗਏ ਆ, ਉਹਦੇ 'ਚੋਂ ਬਹੁਤ ਸਾਰੀਆਂ ਜਿਹੜੀਆਂ ਸੱਚੀਆਂ ਹੋਈਆਂ ਨੇ ਅਤੇ ਉਸੇ ਬਿਹੇਵ ਦੇ ਉੱਤੇ ਜਿਹੜਾ ਆ ਟਰੰਪ ਆ, ਅਤੇ ਟਰੰਪ ਜਿੱਦਣ ਦਾ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਸਰਪੰਚ ਬਣਿਆ, ਅਤੇ ਉਸ ਦਿਨ ਦਾ ਉਹਨੇ ਬੜਾ ਜਿਹੜੀ ਆ ਉਹ ਸਾਰੇ ਦੇਸ਼ਾਂ ਦੇ ਵਿੱਚ ਹਾਹਾਕਾਰ ਮਚਾਈ ਹੋਈ ਹੈ। ਅਤੇ ਯੂਰਪ ਦਾ ਅਤੇ ਰੂਸ ਦਾ, ਯੂਰਪ ਦਾ ਅਤੇ ਅਮਰੀਕਾ ਦਾ, ਇਰਾਨ ਦਾ ਅਤੇ ਅਮਰੀਕਾ ਦਾ, ਕਾਫੀ ਸਾਰੀਆਂ ਜਿਹੜੀਆਂ ਲੜਾਈਆਂ ਆ ਉਹ ਲੱਗਣ ਦੇ ਆਸਾਰ ਆ। ਉੜੀਸਾ ਦਾ ਇੱਕ ਗ੍ਰੰਥ ਸੀਗਾ ਜਿਸ ਦਾ ਨਾਮ ਸੀਗਾ, ਆਪਾਂ ਪਿੱਛੇ ਵੀ ਗੱਲ ਕੀਤੀ ਸੀ, ਭਵਿੱਖ ਤੋਂ ਮਾਲਿਕਾ। ਉਹ ਕੁਝ ਮਹਾਂਪੁਰਸ਼ਾਂ ਵੱਲੋਂ ਲਿਖਿਆ ਗਿਆ।